ਇਹ ਗਾਗਰ ਸਾਹਿਬ ਦੀ ਸੇਵਾ ਹੁੰਦੀ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਸਮਾਂ ਕਰੀਬ ਦੋ ਵਜੇ ਦਾ ਹੋ ਰਿਹਾ ਹੈ ਅਤੇ ਇਹ ਗੁਰਦੁਆਰਾ ਸ਼੍ਰੀ ਤਖਤ ਸਾਹਿਬ ਤੋਂ, Hazur Sahib ਤੋਂ ਇਹ ਗਾਗਰ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ ਅਤੇ ਗੋਦਾਵਰੀ ਦੇ ਕੰਢੇ ਅੰਮ੍ਰਿਤ ਕੁੰਡ ਤੋਂ ਇਸ ਗਾਗਰ ਨੂੰ ਭਰਿਆ ਜਾਵੇਗਾ। ਤੇ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਇੰਨਾ ਮੀਂਹ ਦੇ ਵਿੱਚ ਵੀ ਸੰਗਤ ਇਸ ਗਾਗਰ ਦੀ ਸੇਵਾ ਕਰਨ ਦੇ ਲਈ ਪਹੁੰਚੀ ਹੋਈ ਹੈ ਅਤੇ ਬਾਬਾ ਜੀ ਜੋ ਇੱਥੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਉਂਦੇ ਨੇ, ਇਸ ਉਮਰ ਦੇ ਵਿੱਚ ਇੰਨੀ ਫੁਰਤੀ ਅਤੇ ਗਾਗਰ ਜਦ ਭਰ ਕੇ ਇਸ ਨੂੰ ਤਖਤ ਸ੍ਰੀ Hazur Sahib ਵਿਖੇ ਲੈ ਜਾਇਆ ਜਾਂਦਾ ਹੈ। ਉੱਥੇ ਜਿੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ, ਉਸ ਸਥਾਨ ਦੀ ਸੇਵਾ ਹੁੰਦੀ ਹੈ। ਥੱਲੇ ਜੋ ਤਪ ਸਥਾਨ ਬਣੇ ਹੋਏ ਨੇ ਉਹਨਾਂ ਦੀ ਸੇਵਾ ਹੁੰਦੀ ਹੈ ਅਤੇ ਇਸ ਅਸਥਾਨ ਤੇ ਜੋ ਸੰਗਤ, ਖਾਸ ਤੌਰ ਤੇ ਤਸਵੀਰ ਇਹ ਦੇਖਣ ਨੂੰ ਮਿਲ ਰਹੀ ਹੈ ਕਿ ਗਾਗਰ ਦੀ ਸੇਵਾ ਤੇ ਤਿੰਨ ਸੌ ਤੋਂ ਚਾਰ ਸੌ ਤੋਂ ਵੀ ਵੱਧ ਸੰਗਤ ਜਿਹੜੀ ਇੱਥੇ ਪਹੁੰਚੀ ਹੋਈ ਹੈ। ਤੇ ਹੈਰਾਨੀਜਨਕ ਗੱਲ ਇਹ ਹੈ ਕਿ ਪੰਜਾਬ ਦੇ ਜੇਕਰ ਮੈਂ ਗੁਰਦੁਆਰਿਆਂ ਦੀ ਗੱਲ ਕਰਾਂ, ਚਾਹੇ ਉਹ ਇਤਿਹਾਸਿਕ ਹੀ ਹੋਣ, ਤਾਂ ਉੱਥੇ ਇੰਨਾ ਰਸ਼ ਨਹੀਂ ਦੇਖਣ ਨੂੰ ਮਿਲਦਾ ਸੰਗਤ ਦਾ। ਇੱਕ ਵਾਰ ਇਹ ਸੰਗਤ ਦਾ ਇਕੱਠ ਦਿਖਾਓ ਤੁਸੀਂ। ਤੇ ਸਹਿਯੋਗੀ ਨੂੰ ਬੇਨਤੀ ਹੈ ਕਿ ਫਿਲਹਾਲ ਮੀਂਹ ਆਇਆ ਹੋਇਆ ਤੇ ਥੱਲੇ ਪੌੜੀਆਂ ਨੇ ਜੋ ਗੋਦਾਵਰੀ ਵੱਲ ਨੂੰ ਜਾਂਦੀਆਂ ਨੇ। ਇੱਕ ਵਾਰ ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਸੰਗਤ ਸਾਰੀ ਆਰਾਮ ਨਾਲ ਆਵੇ, ਕਿਉਂਕਿ ਇੱਕ ਵਾਰ ਪਿੱਛੇ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਵੱਧ ਚੜ੍ਹ ਕੇ ਸੰਗਤ ਅੰਮ੍ਰਿਤ ਵੇਲੇ ਦੋ ਵਜੇ ਦੇ ਸਮੇਂ ਤੇ ਇਸ ਮੀਂਹ ਦੇ ਮੌਸਮ ਦੇ ਵਿੱਚ ਵੀ ਗਾਗਰ ਦੀ ਸੇਵਾ ਤੇ ਪਹੁੰਚੀ ਹੋਈ ਹੈ। ਅੰਮ੍ਰਿਤ ਕੁੰਡ ਤੋਂ ਗਾਗਰ ਦਾ ਜਲ ਭਰ ਲਿੱਤਾ ਜਾਵੇਗਾ ਤੇ ਤਖਤ ਸ੍ਰੀ Hazur Sahib ਵਿਖੇ ਲੈ ਜਾਇਆ ਜਾਂਦਾ। ਇਹ ਤਸਵੀਰ ਅਨੋਖੀ ਹੈ। ਇਹ ਸੱਚਖੰਡ ਸ੍ਰੀ Hazur Sahib ਸਾਡਾ ਤਖਤ, ਜਿੱਥੋਂ ਇਹ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ। ਤੇ ਸੰਗਤ ਤੁਸੀਂ ਦੇਖੋ, ਅੱਗੇ ਵੀ ਤੁਹਾਨੂੰ ਸੰਗਤ ਦਿਖ ਰਹੀ ਹੋਏਗੀ ਤੇ ਪਿਛਲੇ ਪਾਸੇ ਵੀ ਤੁਹਾਨੂੰ ਸੰਗਤ ਹੀ ਦਿਖ ਰਹੀ ਹੋਏਗੀ। ਇੰਨੀ ਕੁ ਸੰਗਤ ਹੈ, ਜੇਕਰ ਮੈਂ ਗਿਣਤੀ ਦੀ ਗੱਲ ਕਰਾਂ ਤਾਂ ਪੰਜ ਸੌ ਦੇ ਕਰੀਬ ਇਹ ਸੰਗਤ ਹੋ ਚੁੱਕੀ ਹੈ, ਕਿਉਂਕਿ ਤਖਤ ਸ੍ਰੀ Hazur Sahib ਤੋਂ, ਲੰਗਰ ਸਾਹਿਬ ਗੁਰਦੁਆਰੇ ਤੋਂ ਸਾਰੀਆਂ ਸੰਗਤਾਂ ਮਿਲ ਕੇ ਇੱਥੇ ਪਹੁੰਚਦੀਆਂ ਨੇ। ਅਤੇ ਹੁਣ ਦੇਖ ਸਕਦੇ ਹੋ ਗਾਗਰ ਕੁੰਡ, ਸੋ ਇਹ ਇੱਥੋਂ ਜਿਹੜਾ ਗਾਗਰ ਲਈ ਜਲ ਭਰਿਆ ਜਾਵੇਗਾ ਤੇ ਸੰਗਤਾਂ ਜ਼ਰੂਰ ਇਸ ਦ੍ਰਿਸ਼ ਨੂੰ ਦੇਖਣ ਲਈ ਉਤਸੁਕ ਹੁੰਦੀ ਹੈ। ਇੱਕ ਇੱਕ ਵਾਰ ਜੇਕਰ ਮੈਂ ਤਸਵੀਰਾਂ ਦਿਖਾਉਣ ਦੀ ਗੱਲ ਕਰਾਂ ਤਾਂ ਸੰਗਤ ਇਸ ਅਸਥਾਨ ਤੇ ਪਹੁੰਚ ਕੇ ਹਾਜ਼ਰੀਆਂ ਤਾਂ ਭਰਦੀਆਂ ਨੇ, ਪਰ ਗਾਗਰ ਦੀ ਸੇਵਾ ਦੇ ਨਾਲ ਨਾਲ ਇਸ ਸਥਾਨ ਨੂੰ ਦਰਸ਼ਨ ਕਰਨ ਦੇ ਲਈ ਖਾਸ ਤੌਰ ਤੇ ਪਹੁੰਚਦੀ ਹੈ। ਦੇਖ ਸਕਦੇ ਹੋ ਸੰਗਤਾਂ ਦੇ ਨਾਲ ਗਾਗਰ ਨੂੰ ਇੱਥੇ ਲੈ ਆਂਦਾ ਗਿਆ ਤੇ ਹੁਣ ਗਾਗਰ ਜਿਹੜੀ ਅੰਦਰੋਂ ਗਾਗਰ ਕੁੰਡ ਤੋਂ ਭਰ ਲਿੱਤੀ ਜਾਵੇਗੀ। ਸੋ ਇਹ ਗੋਦਾਵਰੀ ਦਾ ਜਲ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਸਥਾਨ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੀਰ ਛੱਡ ਕੇ ਆਪਣਾ ਤਪ ਸਥਾਨ ਪ੍ਰਗਟ ਕੀਤਾ, ਜੋ ਅੱਜ ਸੱਚਖੰਡ ਸ੍ਰੀ Hazur Sahib ਹੈ। ਅਤੇ ਸਿੰਘ ਸਾਹਿਬ ਜਿਹੜੇ ਆ ਚੁੱਕੇ ਨੇ ਹੁਣ ਗਾਗਰ ਦੇ ਭਰਦਿਆਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਕਾਫੀ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੁੰਦੀ ਹੈ ਤੇ ਸਿੰਘ ਸਾਹਿਬਾਨ ਵੀ ਇੱਥੇ ਪਹੁੰਚ ਚੁੱਕੇ ਨੇ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਸੁਣ ਕੇ ਆਨੰਦ ਮਿਲ ਰਿਹਾ ਜੀ। ਇਸ ਅਸਥਾਨ ਤੇ ਜਦ ਸੰਗਤ ਪਹੁੰਚਦੀ ਹੈ ਤਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੀ ਹੈ ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਸੁਣ ਕੇ ਸੰਗਤ ਨਿਹਾਲ ਹੋ ਰਹੀ ਹੈ। ਦੂਸਰੇ ਪਾਸੇ ਜੇਕਰ ਮੈਂ ਗੱਲ ਕਰਾਂ ਤਾਂ ਸੰਗਤ ਦਾ ਵੱਧਦਾ ਇਕੱਠ ਕਿਤੇ ਨਾ ਕਿਤੇ ਮਨ ਨੂੰ ਖੁਸ਼ੀ ਜ਼ਰੂਰ ਦਿੰਦਾ ਹੈ, ਪਰ ਨਾਲ ਦੇ ਨਾਲ ਇਸ ਤਸਵੀਰਾਂ ਨੂੰ ਕੈਮਰੇ ਦੇ ਵਿੱਚ ਵੀ ਕੈਦ ਕੀਤਾ ਜਾਂਦਾ ਤਾਂ ਜੋ ਇੱਕ ਯਾਦਗਾਰ ਰਹੇ, ਕਿਉਂਕਿ ਇਸ ਦ੍ਰਿਸ਼ ਨੂੰ ਵੀ ਦੇਖਣ ਦਾ ਮੌਕਾ ਉਹਨਾਂ ਨੂੰ ਵੀ ਮਿਲਦਾ ਹੈ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੂੰ ਹੁਕਮ ਕਰਦੇ ਨੇ। ਸੋ ਇਹ ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ, ਗਾਗਰ ਭਰ ਦਿੱਤੀ ਗਈ ਹੈ। ਮੌਸਮ ਦੀ ਜੇਕਰ ਮੈਂ ਗੱਲ ਕਰਾਂ ਤਾਂ ਮੌਸਮ ਦੇ ਵਿੱਚ ਵੀ ਤਬਦੀਲੀ ਆਈ ਹੈ, ਮੀਂਹ ਪੈ ਰਿਹਾ, ਪਰ ਸੰਗਤ ਦਾ ਇਸ ਗਾਗਰ ਦੀ ਸੇਵਾ ਪ੍ਰਤੀ ਇੰਨਾ ਪਿਆਰ ਹੈ ਕਿ ਮੀਂਹ ਦਾ, ਗਰਮੀ ਦਾ, ਕਿਸੇ ਵੀ ਤਰ੍ਹਾਂ ਦਾ ਸੰਗਤ ਤੇ ਕੋਈ ਅਸਰ ਨਹੀਂ ਹੈ। ਇਹ ਦੱਖਣ ਦੀ ਧਰਤੀ ਤੇ ਅਸੀਂ ਮੌਜੂਦ ਹਾਂ, ਨੰਦੇੜ ਸਾਹਿਬ। ਸਤਿਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਨਾਲ ਇਹ ਸੰਗਤ ਸ਼ਰਧਾ ਭਾਵਨਾ ਨਾਲ ਇੱਥੇ ਇਹ ਤਸਵੀਰਾਂ ਦੇਖਣ ਪਹੁੰਚਦੀ ਹੈ। ਇਸ ਅਸਥਾਨ ਦੀ ਮਰਿਆਦਾ ਦੀ ਜੇਕਰ ਮੈਂ ਗੱਲ ਕਰਾਂ ਤਾਂ ਸੰਗਤਾਂ ਬੜੇ ਸ਼ਰਧਾ ਨਾਲ ਇਸ ਸਥਾਨ ਤੇ ਪਹੁੰਚਦੀਆਂ ਨੇ। ਖਾਸ ਤੌਰ ਤੇ ਜੇਕਰ ਮੈਂ ਗੱਲ ਕਰਾਂ ਤਾਂ ਸੰਗਤਾਂ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿ ਗਾਗਰ ਸਾਹਿਬ ਨੂੰ ਉਡੀਕ ਰਹੀਆਂ ਨੇ, ਕਦ ਬਾਬਾ ਜੀਤ ਸਿੰਘ ਸਾਹਿਬ ਜੀ ਇੱਥੇ ਜਲ ਲੈ ਕੇ ਆਉਣਗੇ ਤੇ ਇਸ ਗਾਗਰ ਦੀ ਸੇਵਾ ਦਾ ਹਿੱਸਾ ਬਣਾਂਗੇ। ਸੰਗਤਾਂ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕਿਵੇਂ ਦਾ ਮਹਿਸੂਸ ਕਰ ਰਹੀਆਂ ਨੇ ਸੰਗਤਾਂ। ਇਸ ਵੇਲੇ ਸੰਗਤਾਂ ਮੌਜੂਦ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਦੇ ਰਹਿਣ ਵਾਲੇ ਮਾਤਾ ਜੀ?
ਅਹ ਜ਼ਿਲ੍ਹਾ ਕਪੂਰਥਲਾ, ਪਿੰਡ ਉੱਚੇ ਤੋਂ।
ਮਾਤਾ ਜੀ, ਇੱਥੇ ਖਾਸ ਦਰਸ਼ਨਾਂ ਲਈ ਆਏ ਜੀ?
ਹਾਂਜੀ, ਖਾਸ ਦਰਸ਼ਨਾਂ ਲਈ ਆਈ ਪਹਿਲੀ ਵਾਰ, ਪਹਿਲੀ ਵਾਰੀ ਆਏ ਇੱਥੇ।
ਅੱਜ ਥੋੜਾ ਤੇਜ਼ ਚੱਲਿਓ ਕਿਉਂਕਿ ਗਾਗਰ ਸਾਹਿਬ ਦੀ ਸੇਵਾ ਨਾਲ ਨਾਲ ਹੈ। ਗਾਗਰ ਸਾਹਿਬ ਦੀ ਸੇਵਾ ਤੇ ਪਹੁੰਚ ਕੇ ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਦਾ, ਬੜੇ ਮਨ ਨੂੰ ਖੁਸ਼ੀ ਲੱਗਦੀ ਹੈ, ਤਸੱਲੀ ਲੱਗਦੀ ਮਨ ਨੂੰ, ਮ- ਖੁਸ਼ੀ ਲੱਗਦੀ ਹੈ, ਗੁਰੂ ਮਾਂ ਦੀ ਖੁਸ਼ੀਆਂ ਪ੍ਰਾਪਤ ਕਰਦੇ ਹਾਂ ਅਸੀਂ ਤਾਂ।
ਜੀ। ਹੂੰ ਮਾਤਾ ਜੀ, ਅਸੀਂ ਪੰਜਾਬ ਦੇ ਗੁਰਦੁਆਰਿਆਂ ਦੀ ਗੱਲ ਕਰੀਏ ਤਾਂ ਇਤਿਹਾਸਿਕ ਗੁਰਦੁਆਰਿਆਂ ਦੇ ਵਿੱਚ ਇੰਨਾ ਇਕੱਠ ਨਹੀਂ ਹੁੰਦਾ ਗਾਗਰ ਦੀ ਸੇਵਾ ਤੇ, ਪਰ Hazur Sahib ਤਖਤ ਤੇ ਇੰਨਾ ਇਕੱਠ ਹੁੰਦਾ। ਸ਼ਰਧਾ ਦੇਖ ਕੇ ਕਿਵੇਂ ਦਾ ਲੱਗ ਰਿਹਾ ਸੰਗਤ ਦੀ?
ਬਹੁਤ ਵਧੀਆ, ਬਹੁਤ ਅੱਛਾ ਲੱਗਦਾ ਹੈ ਜੇ ਸੰਗਤ ਬਹੁਤ ਇਕੱਠੀ ਹੁੰਦੀ ਆ, ਵੀ ਸੰਗਤ ਇਕੱਠੀ ਹੁੰਦੀ ਆ, ਦਰਸ਼ਨ ਹੁੰਦੇ ਨੇ, ਸੰਗਤ ਆਉਂਦੀ ਹੈ, ਸ- ਬਹੁਤ ਸੰਗਤ ਦਰਸ਼ਨ ਦਰਸ਼ਨ ਕਰਨ ਲਈ ਸੰਗਤ।
ਹੂੰ ਅੱਜ ਇੱਥੇ ਪਹੁੰਚੇ ਹੋ ਗਾਗਰ ਦੀ ਸੇਵਾ ਤੇ ਹਿੱਸਾ ਮਿਲਿਆ ਇਸ ਸੇਵਾ ਦਾ, ਵਡਭਾਗਾ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ, ਬਹੁਤ ਵਧੀਆ, ਬੜਾ ਮ- ਆਪਣੇ ਮਨ ਨੂੰ ਇੰਨਾ ਇੰਨੀ ਖੁਸ਼ਖਬਰੀ ਮਿਲ ਰਹੀ ਆ ਗੁਰੂ ਘਰ ਆਣ ਕੇ, ਬਹੁਤ ਜ਼ਿਆਦੀ।
ਹੂੰ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਕਹਾਂਗੇ ਗੁਰੂ ਘਰ ਆਇਆ ਕਰੋ ਤੇ ਆਪਣਾ ਨਿਤਨੇਮ ਕਰਿਆ ਕਰੋ, ਗੁਰੂ ਦੇ ਚਰਨਾਂ 'ਚ ਰਿਹਾ ਕਰੋ ਆਣ ਕੇ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹ ਵਾਹਿਗੁਰੂ।
ਸੋ ਇੱਕ ਵਾਰ ਇਹ ਤਸਵੀਰਾਂ ਦੇਖੋ ਜਿੱਥੇ ਵੱਧ ਚੜ੍ਹ ਕੇ ਸੰਗਤਾਂ ਪਹੁੰਚੀਆਂ ਨੇ ਤੇ ਨਾਲ ਦੇ ਨਾਲ ਸੰਗਤਾਂ ਇਸ ਗਾਗਰ ਦੇ ਸੇਵਾ ਦੇ ਵਿੱਚ ਹਿੱਸਾ ਲੈ ਕੇ ਆਪਣੇ ਆਪ ਨੂੰ ਵਡਭਾਗਾ ਵੀ ਮਹਿਸੂਸ ਕਰ ਰਹੀਆਂ ਨੇ।
ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਇਸ ਤਖਤ ਤੇ ਸੰਗਤਾਂ ਦਰਸ਼ਨ ਕਰਨ ਲਈ ਪਹੁੰਚੀਆਂ ਹੋਈਆਂ ਨੇ ਅਤੇ ਛੋਟੇ-ਛੋਟੇ ਭਚੰਗੀ ਸਿੰਘ, ਬਜ਼ੁਰਗ, ਬੱਚੇ, ਮਾਵਾਂ, ਨਿਹੰਗ ਸਿੰਘ, ਲਾਡਲੀਆਂ ਫੌਜਾਂ ਸਿੰਘ ਸਾਹਿਬਾਨਾਂ ਦੇ ਨਾਲ ਨੇ। ਅਤੇ ਖੁਸ਼ੀ ਇਸ ਚੀਜ਼ ਦੀ ਜ਼ਿਆਦਾ ਹੈ ਕਿ ਇਸ ਗਾਗਰ ਦੀ ਸੇਵਾ ਤੇ ਕਰੀਬ ਕਰੀਬ ਪੰਜ ਸੌ ਦੇ ਨੇੜੇ ਸੰਗਤ ਹੈ। ਅਤੇ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਇਤਿਹਾਸਿਕ ਸਥਾਨਾਂ ਤੇ ਇੰਨੀ ਗਾਗਰ ਦੀ ਸੇਵਾ ਤੇ ਸੰਗਤ ਨਹੀਂ ਹੁੰਦੀ, ਜੋ ਅਸੀਂ ਅਪੀਲ ਕਰਦੇ ਹਾਂ ਕਿ ਸੰਗਤ ਵੱਧ ਤੋਂ ਵੱਧ ਪਹੁੰਚੇ। ਹੁਣ ਵੀ ਜੇਕਰ ਮੈਂ ਗੱਲ ਕਰਾਂ ਤਾਂ ਸ਼ਾਇਦ ਇਹ ਚਾਲ ਤੁਹਾਨੂੰ ਤੁਰਨ ਵਾਲੀ ਲੱਗ ਰਹੀ ਹੋਵੇ, ਪਰ ਇਹ ਤੇਜ਼ ਭੱਜਣ ਤੋਂ ਵੀ ਵੱਧ ਚਾਲ ਹੈ ਅਤੇ ਸਤਨਾਮ ਵਾਹਿਗੁਰੂ ਦੇ ਜਾਪ ਨੇ ਹੀ ਇਹਨਾਂ ਸੰਗਤਾਂ ਨੂੰ ਬਚਾਇਆ। ਸੰਗਤਾਂ ਮੌਜੂਦ ਨੇ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਫਤਿਹ।
ਬਾਬਾ ਜੀ, ਕਿੱਥੋਂ ਰਹਿਣ ਵਾਲੇ ਜੀ?
ਪੰਜਾਬ ਗੁਰਦਾਸਪੁਰ ਤੋਂ ਜੀ।
ਬਾਬਾ ਜੀ, ਇੱਥੇ ਪਹੁੰਚੇ ਹੋ, ਗਾਗਰ ਦੀ ਸੇਵਾ ਦਾ ਹਿੱਸਾ ਲੈਣ ਦਾ ਮੌਕਾ ਮਿਲਿਆ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਖੁਸ਼ੀ ਮਿਲਦੀ ਹੈ ਜੀ। ਅੰਮ੍ਰਿਤ ਵੇਲਾ ਪ੍ਰਵਾਨ ਹੋਇਆ ਜੀ ਸਾਰਾ, ਮਨ ਨੂੰ ਸੰਤੁਸ਼ਟੀ ਹੈ ਜੀ।
ਲੱਗਦਾ ਜੀ ਕਲਯੁਗੀ ਦੌਰ ਚੱਲ ਰਿਹਾ, ਜਿੱਥੇ ਅੰਮ੍ਰਿਤ ਵੇਲਾ ਸੰਗਤ ਭੁੱਲਦੀ ਜਾ ਰਹੀ, ਉੱਥੇ ਇਸ ਅੰਮ੍ਰਿਤ ਵੇਲੇ ਤੇ ਹਿੱਸਾ ਲੈਣ ਦਾ ਮੌਕਾ ਮਿਲ ਰਿਹਾ ਜੀ।
ਬਹੁਤ ਚੰਗਾ ਲੱਗ ਰਿਹਾ ਜੀ। ਕਲਯੁੱਗ।
ਤਰਸ ਕੀਤਾ ਕਲਗੀਧਰ ਪਿਤਾ ਨੇ, ਗੁਰੂ ਸਾਹਿਬ ਨੇ ਗਰੀਬਾਂ ਤੇ ਜਿਹੜਾ ਇਹ ਸੇਵਾ ਦਾ ਮੌਕਾ ਬਖਸ਼ਿਆ ਸਾਨੂੰ, ਗਰੀਬਾਂ ਤੇ ਤਰਸ ਕੀਤਾ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀ।
ਵਾਹਿਗੁਰੂ। ਤੁਸੀਂ ਵੀ ਪੰਜਾਬ ਤੋਂ ਆਏ ਹੋ ਜੀ?
ਜੀ ਵਾਹਿਗੁਰੂ, ਪੰਜਾਬ ਤੋਂ
ਵਾਹਿਗੁਰੂ ਜੀ, ਪੰਜਾਬ ਦੇ ਇਤਿਹਾਸਿਕ ਸਥਾਨਾਂ ਤੇ ਗਾਗਰ ਦੀ ਸੇਵਾ ਤੇ ਇੰਨੀ ਸੰਗਤ ਨਹੀਂ ਹੁੰਦੀ।
ਜੀ।
ਇੱਥੇ ਜੇਕਰ ਮੈਂ ਗੱਲ ਕਰਾਂ ਤਾਂ ਕਰੀਬ ਕਰੀਬ ਪੰਜ ਸੌ ਤੋਂ ਉੱਪਰ ਸੰਗਤ ਹੈ।
ਇਹ ਸਭ ਕਿਰਪਾ ਕਲਗੀਧਰ ਪਿਤਾ ਦੀ ਹੈ, ਉਹ ਤਰਸ ਕਰਦਾ ਜੀ।
ਲੱਗਦਾ ਹੈ ਜੀ ਜੀ
ਜੀ ਇਹ ਧਰਤੀ ਦਾ ਹਿਸਾਬ ਲਓ, ਧਰਤੀ ਦਾ ਲਾ ਲਓ ਕਿ ਧਰਤੀ ਦਾ ਹੀ ਹੁੰਦਾ ਹਿਸਾਬ ਕਿਤਾਬ, ਕਿ ਧਰਤੀ 'ਚ ਜੋਸ਼ ਇਦਾਂ ਦਾ।
ਸੋ ਇਹ ਤਖਤ ਸਾਹਿਬ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਖਤ ਸ੍ਰੀ Hazur Sahib ਵਿਖੇ ਹੁਣ ਗਾਗਰ ਦੀ ਸੇਵਾ ਲੈਣ ਦੀ ਤੇ ਜਕਾਰਿਆਂ ਦੀ ਗੂੰਜ ਇਸ ਦਸਮ ਪਿਤਾ ਦੇ ਸਥਾਨ ਤੇ ਗੂੰਜਾਂ ਜਕਾਰਿਆਂ ਦੀਆਂ ਸੁਣਨ ਨੂੰ ਮਿਲ ਰਹੀਆਂ ਨੇ। ਸੰਗਤਾਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਸੰਗਤਾਂ ਨਿਹਾਲ ਹੁੰਦੀਆਂ ਨੇ ਤੇ ਨਾਲ ਦੇ ਨਾਲ ਇਸ ਸਥਾਨ ਤੇ ਇੱਕ ਵਾਰ ਸਕੂਨ ਦੇਖੋ, ਸਾਹਮਣੇ ਤਖਤ ਸ੍ਰੀ Hazur Sahib ਸਿੰਘ ਸਾਹਿਬ ਮੌਜੂਦ ਨੇ, ਸੰਗਤਾਂ ਮੌਜੂਦ ਨੇ ਤੇ ਸਿੰਘ ਸਾਹਿਬਾਨ ਗਾਗਰ ਲੈ ਕੇ ਇੱਥੇ ਪਹੁੰਚ ਚੁੱਕੇ ਨੇ। ਸੋ ਹੋਰ ਤਸਵੀਰਾਂ ਦਿਖਾਉਂਦੇ ਰਵਾਂਗੇ, ਫਿਲਹਾਲ ਲਈ ਦਿਓ ਇਜਾਜ਼ਤ Surkhab Tv ਦੇ ਲਈ।